ਕਾਗਜ਼ਾਂ 'ਚ ਦੇਖਣਾ ਪੈਣਾ ਚਾਲੀ ਬਿਆਲੀ ਗਜ। ਪ੍ਰੋਪਰਟੀ ਤੁਹਾਡੀ ਆਪਣੀ ਨਹੀਂ ਆ, ਕਿਸੇ ਦੀ ਹੈ?
ਉਹੀ ਗੱਲ ਹੈ ਸਰ, ਹੁਣ ਦੋਨਾਂ ਨਿਆਣਿਆਂ ਦੀ ਜ਼ਿੰਮੇਵਾਰੀ ਤਾਂ ਸਾਡੀ ਹੈ। ਹੁਣ ਮੁੰਡਾ ਬਾਈ ਤੇਈ ਸਾਲਾਂ ਦਾ ਹੋ ਗਿਆ, ਦੱਸੋ ਉਹਨੂੰ ਅਸੀਂ ਹੁਣ ਕੋਈ ਕੰਮ ਨਹੀਂ ਸਿਖਾਵਾਂਗੇ? ਕੁੜੀ ਦੀ ਪੜ੍ਹਾਈ ਵੀ ਵਿਚਾਰੀ ਦੀ ਵਿੱਚ ਹੀ ਛੁੱਟ ਗਈ, ਉਹਦੀ ਮਾਂ ਪੂਰੀ ਹੋਈ ਤੇ ਹੁਣ ਅਸੀਂ ਪੜ੍ਹਾਈ ਕੰਟੀਨਿਊ ਨਹੀਂ ਕਰਵਾਉਣੀ, ਦੱਸੋ?
ਉਹ ਮਾਮਾ ਜੀ, ਭੈਣ ਭਰਾਵਾਂ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ। ਜਦੋਂ ਭਰਾ ਮੁਸੀਬਤ 'ਚ ਹੋਵੇ ਤਾਂ ਭੈਣ ਭੱਜ ਕੇ ਆਉਂਦੀ ਹੈ, ਤੇ ਜਦੋਂ ਭੈਣ ਮੁਸੀਬਤ 'ਚ ਹੋਵੇ ਤਾਂ ਭਰਾ ਭੱਜ ਕੇ ਜਾਂਦਾ। ਫੇਰ ਭਾਵੇਂ ਆਪਣੇ ਕੋਲ ਪੈਸੇ ਹੈਗੇ ਆ ਨਹੀਂ ਹੈਗੇ, ਉਹ ਮੈਟਰ ਨਹੀਂ ਕਰਦਾ।
ਕਰਿਆਨੇ ਦੀ ਦੁਕਾਨ ਤੇ ਲਵਾ ਦੇਵਾਂ? ਚੀਨੀ, ਆਟਾ, ਦਾਲ ਤੋਲਣੀਆਂ ਆ, ਤੋਲ ਲੇਗਾ?
ਨਾਲੇ ਭਾਜੀ ਇੱਕ ਗੱਲ ਦੱਸਾਂ, ਆਹ ਸੋਫਾ ਲੱਗਿਆ, ਉੱਤੇ ਬੈੱਡ ਲੱਗਿਆ ਆ, ਉੱਤੇ ਜੋ ਵੀ ਕਪਬੋਰਡ ਦਾ ਕੰਮ ਹੋਇਆ, ਆਪਾਂ ਇੱਕ ਵੀ ਚੀਜ਼ ਨਹੀਂ ਕੱਢਣੀ, ਸਭ ਕੁਝ ਵਿੱਚ ਹੀ ਦੇ ਦੇਣਾ।
ਦੇਖੋ ਰਮਨ ਜੀ, ਜੇ ਤਾਂ ਜਿਵੇਂ ਨੀਚੇ ਹੈ ਉੱਪਰ ਹੀ ਸਾਰਾ ਕੁਝ ਸੇਮ ਹੈ ਨਾ, ਤਾਂ ਅਠਾਰਾਂ ਲੱਖ ਰੁਪਈਆ।
ਹਾਏ, ਕੀ ਹੋ ਗਿਆ? ਦਿਨ ਦਿਹਾੜੇ ਡਰਾ ਕੇ ਰੱਖਤਾ ਮੈਨੂੰ।
ਉਹ ਇੰਨਾ ਵੀ ਕੰਮ 'ਚ ਨਾ ਰੁੱਝਿਆ ਕਰ ਵੀ ਬਾਹਰੋਂ ਕੋਈ ਵੀ ਆ ਜੇ, ਕੋਈ ਚੀਜ਼ ਚੱਕ ਕੇ ਲੈ ਜੇ, ਤੈਨੂੰ ਪਤਾ ਹੀ ਨਾ ਲੱਗੇ।
ਮੈਂ ਨਾ ਹੁਣ ਤੋਂ ਗੇਟ ਨੂੰ ਕੁੰਡੀ ਲਾ ਕੇ ਰੱਖਿਆ ਕਰਨੀ ਆ। ਆਓ ਬੈਲ ਮਾਰੋ, ਫੇਰ ਗੇਟ ਖੁੱਲਣਾ।
ਚੱਲ ਆ ਮੇਰੀ ਗੱਲ ਸੁਣ ਪਹਿਲਾਂ ਬਿੰਨੀ।
ਹਾਂਜੀ।
ਜਿਹੜਾ ਜਿੰਦਰ ਪ੍ਰਾਪਰਟੀ ਡੀਲਰ ਨੇ, ਉਹਨੂੰ ਵੀ ਘਰ ਦਿਖਾਇਆ ਤੇ ਬਾਕੀ ਹੋਰ ਵੀ ਇਹਨਾਂ ਡੀਲਰਾਂ ਨੂੰ ਦਿਖਾਇਆ, ਘੱਟੋ ਘੱਟ ਪੰਜ ਡੀਲਰਾਂ ਨੂੰ ਦਿਖਾ ਚੁੱਕਿਆ।
ਹਾਂਜੀ,
ਕੋਈ ਅਠਾਰਾਂ ਤੋਂ ਸ਼ੁਰੂ ਹੁੰਦੇ ਆ ਤੇ ਤੇਈ ਲੱਖ ਤੱਕ ਇਹਨਾਂ ਘਰ ਦੀ ਕੀਮਤ ਪਾਈ ਜਾਂਦੇ ਆ।
ਹੂੰ ਫਿਰ ਜ਼ਿਆਦਾ ਲਾਲਚ ਨਾ ਕਰੋ ਤੁਸੀਂ, ਜਿਹੜਾ ਤੇਈ ਲੱਖ ਕਹਿ ਰਿਹਾ ਆ ਦੇ ਕੇ ਖਤਮ ਕਰੋ ਕਹਾਣੀ।
ਉਹ ਕਹਾਣੀ ਖਤਮ ਤਾਂ ਹੁੰਦੀ ਨਹੀਂ ਨਾ ਪਈ, ਕਹਾਣੀ ਤਾਂ ਸ਼ੁਰੂ ਹੁੰਦੀ ਪਈ ਆ। ਅਗਲੇ ਕਹਿੰਦੇ ਘਰ ਅਸੀਂ ਐ ਨਹੀਂ ਲੈਣਾ, ਸਾਰੀ ਇਨਕੁਆਇਰੀ ਕਰਕੇ ਫਿਰ ਲਵਾਂਗੇ।
ਫਿਰ ਅਠਾਰਾਂ ਲੱਖ ਵਾਲੇ ਨੂੰ ਪੁੱਛ ਲਓ, ਉਹਨੂੰ ਕਹੋ ਤੇਈ ਲੱਖ ਵਾਲਾ ਸੌਦਾ ਅਸੀਂ ਤੈਨੂੰ ਅਠਾਰਾਂ ਲੱਖ 'ਚ ਦੇ ਰਹੇ ਆ ਤੇ ਲੈ ਕੇ ਵਿਹਲਾ ਹੋ।
ਅਠਾਰਾਂ ਲੱਖ ਵਾਲਾ ਪਤਾ ਕੌਣ ਆ? ਜਿੰਦਰ ਆ, ਉਹਨੇ ਤਾਂ ਪੰਗੇ ਪਾਏ ਆ, ਬੱਚੇ ਲਿਆਓ ਬੱਚੇ ਲਿਆਓ।
ਫਿਰ ਪਵਨ ਤੇ ਰੀਆ ਨੂੰ ਆਪਾਂ ਉਹਨਾਂ ਦੇ ਸਾਹਮਣੇ ਲਿਆ ਕੇ ਬਿਠਾ ਦਿੰਨੇ ਆ, ਕਹਿ ਦਿੰਨੇ ਆ ਕਿ ਜਿਹੜਾ ਵੀ ਅਸੀਂ ਕੰਮ ਕਰ ਰਹੇ ਹਾਂ ਤੁਹਾਡੇ ਫਾਇਦੇ ਵਾਸਤੇ ਕਰ ਰਹੇ ਆ।
ਉਹ ਬਿੰਨੀ, ਉਂਗਲਾਂ ਲਾਉਣ ਵਾਲੇ ਬੜੇ ਨੇ। ਜੇ ਬੱਚਿਆਂ ਨੂੰ ਕਿਸੇ ਨੇ ਉਂਗਲ ਲਾਤੀ ਵੀ ਇਹ ਘਰ ਤੁਹਾਡੇ ਫਾਇਦੇ ਲਈ ਨਹੀਂ ਵਿਕ ਰਿਹਾ, ਇਹ ਤਾਂ ਤੁਹਾਡਾ ਫਾਇਦਾ ਚੱਕਣ ਲਈ ਵਿਕ ਰਿਹਾ।
ਫਿਰ ਕੋਈ ਤਾਂ ਹੁਣ ਤੁਸੀਂ ਸਕੀਮ ਲਾਓ। ਤੁਸੀਂ ਜਿਹੜਾ ਦਵਾਈਆਂ ਦਾ ਕੰਮ ਕਰਦੇ ਹੋ, ਸਾਲ 'ਚ ਕਿੰਨਾ ਕੁ ਕਮਾ ਲੈਂਦੇ ਹੋ? ਆਹ ਚਾਰ ਪੰਜ ਲੱਖ ਰੁਪਈਆ। ਸੋਚੋ ਜੇ ਉਹ ਮਕਾਨ ਵਿਕ ਜਾਂਦਾ ਹੈ ਤਾਂ ਤੇਈ ਲੱਖ ਰੁਪਈਆ ਸਿੱਧਾ ਆਣਾ ਆਪਣੇ ਅੰਦਰ। ਪੰਜ ਸਾਲਾਂ ਦੀ ਇਨਕਮ ਇਕੱਠੀ ਹੋ ਜਾਣੀ ਆਪਾਂ ਨੂੰ ਇਕੱਠੀ ਇੱਕੋ ਵਾਰ 'ਚ ਹੀ।
ਉਹ ਨਾ ਨਾ ਬਿੰਨੀ, ਤੇਈ ਲੱਖ ਰੁਪਈਆ ਇਕੱਠਾ ਨਹੀਂ ਹੜੱਪ ਸਕਦੇ ਆਪਾਂ।
ਪੰਜ ਪੰਜ ਲੱਖ ਰੁਪਈਆ ਬੱਚਿਆਂ ਦੇ ਨਾਮ ਕਰਾਵਾਂਗੇ ਤੇ ਤੇਰਾਂ ਲੱਖ ਰੁਪਈਆ ਆਪਾਂ ਖਾਵਾਂਗੇ। ਜੇ ਸਾਰੇ ਹੜੱਪ ਲਏ ਤੇ ਰੌਲਾ ਪੈ ਜੂ।
ਤੇਰਾਂ ਲੱਖ ਰੁਪਈਆ ਬਾਊ ਜੀ ਥੋੜਾ ਨਹੀਂ ਹੁੰਦਾ। ਕਿੱਥੇ ਆ ਸਾਰਾ ਸਾਲ ਮਿਹਨਤਾਂ ਕਰ ਕਰਕੇ ਤੁਸੀਂ ਮਸਾਂ ਹੀ ਚਾਰ ਪੰਜ ਲੱਖ ਰੁਪਈਆ ਕਮਾਉਂਦੇ ਹੋ। ਆ ਹੇਰਾ ਫੇਰੀ ਕਰਕੇ, ਮਾੜੀ ਮੋਟੀ ਠੱਗੀ ਕਰਕੇ ਝੂਠ ਹੀ ਬੋਲਣਾ ਆ, ਸਿੱਧੇ ਪੈਸੇ ਅੰਦਰ ਆਉਂਦੇ ਤਾਂ ਹੈ ਨਾ।
ਬਿੰਨੀ, ਜੇ ਇਦਾਂ ਆਪਾਂ ਘਾਚਾ ਮਾਚਾ ਕਰਾਂਗੇ ਨਾ ਤੇ ਫਿਰ ਆਪਣੇ ਤੇ ਫਰਾਡ ਦਾ ਕੇਸ ਪੈਣਾ, ਤੇ ਤੈਨੂੰ ਪਤਾ ਹੀ ਆ ਬੱਚਿਆਂ ਦੀ ਸੁਣਵਾਈ ਵੀ ਵੱਧ। ਜੇ ਬੱਚਿਆਂ ਨੇ ਇੱਕ ਵਾਰ ਜਾ ਕੇ ਥਾਣੇ ਇਹ ਕਹਿਤਾ ਨਾ ਵੀ ਸਾਡੇ ਚਾਚਾ ਚਾਚੀ ਨੇ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਸਾਡਾ ਘਰ ਕਦੋਂ ਬੰਨੇ ਲਾਤਾ, ਫਿਰ ਮੇਰੇ ਨਾਲ ਨਾਲ ਤੂੰ ਵੀ ਅੰਦਰ ਜਾਏਂਗੀ। ਤੇਰਾਂ ਲੱਖ ਰੁਪਈਆ ਆਉਣਾ ਕਿਤੇ ਸੌਖੀ ਗੱਲ ਨਹੀਂ, ਇਹਦੇ ਲਈ ਵੀ ਦਿਮਾਗ ਲਾਉਣਾ ਪੈਣਾ ਤੇ ਉਹ ਦਿਮਾਗ ਵਾਲਾ ਕੋਈ ਤੀਜਾ ਬੰਦਾ ਆਪਾਂ ਨੂੰ ਪਾਉਣਾ ਪੈਣਾ।
ਇੱਕ ਸੋਚਦੀ ਆ ਕਿ ਮੈਂ ਬਲਵਿੰਦਰ ਦੀਦੀ ਤੇ ਜੈਸਮੀਨ ਦੇ ਨਾਲ ਗੱਲ ਕਰਾਂ, ਪਰ ਫਿਰ ਮੈਂ ਸੋਚਦੀ ਆ ਕਿ ਤੇਰਾਂ ਲੱਖ ਆ, ਸਿੱਧਾ ਆਪਾਂ ਨੂੰ ਘਾਟਾ ਸਾਢੇ ਛੇ ਲੱਖ ਦਾ ਪੈ ਜਾਣਾ।
ਉਹ ਘਾਟਾ ਨਹੀਂ ਤੈਨੂੰ ਮੈਂ ਪੈਣ ਦਿੰਦਾ। ਸਾਢੇ ਛੇ ਲੱਖ ਰੁਪਈਆ ਇੱਧਰੋਂ ਆ ਰਿਹਾ ਨਾ, ਜਿੱਥੇ ਪੰਜ ਪੰਜ ਲੱਖ ਰੁਪਈਆ ਉਹਨਾਂ ਨੂੰ ਦੇਣਾ ਉੱਥੇ ਢਾਈ ਢਾਈ ਦੇ ਦਾਂਗੇ। ਪੰਜ ਲੱਖ ਰੁਪਈਆ ਉੱਧਰ, ਸਾਢੇ ਛੇ ਇੱਧਰ, ਸਾਢੇ ਗਿਆਰਾਂ ਲੱਖ ਰੁਪਈਆ ਤਾਂ ਇਹ ਹੋ ਗਿਆ। ਰਲਾ ਮਿਲਾ ਕੇ ਆਪਾਂ ਬਾਰਾਂ ਤੇਰਾਂ 'ਚ ਫਿਰ ਵੀ ਪੈ ਜਾਣਾ।
ਹਾਂਜੀ, ਨਾਲੇ ਮੈਂ ਨਾ ਇੱਦਾਂ ਕਰੂੰਗੀ, ਮੈਂ ਬਲਵਿੰਦਰ ਦੀਦੀ ਨੂੰ ਕਹਿ ਦੂੰਗੀ ਕਿ ਆਈਡੀਆ ਤਾਂ ਤੁਹਾਨੂੰ ਅਸੀਂ ਦਿੱਤਾ ਹੈ ਨਾ, ਮੈਂ ਨਾ ਤੁਹਾਨੂੰ ਸਾਢੇ ਛੇ ਨਹੀਂ ਦੇਣਾ, ਮੈਂ ਤੁਹਾਨੂੰ ਸਿਰਫ ਪੰਜ ਲੱਖ ਦੇਣਾ। ਉਧਰੋਂ ਵੀ ਡੇਢ ਲੱਖ ਆਪਣਾ ਬਚ ਗਿਆ, ਸਾਢੇ ਗਿਆਰਾਂ ਤੇ ਡੇਢ ਹੋ ਗਏ ਨਾ ਤੇਰਾਂ ਲੱਖ, ਆਪਾਂ ਤਾਂ ਫਾਇਦੇ 'ਚ ਹੀ ਆ ਫਿਰ।
ਬਸ ਠੀਕ ਆ ਫਿਰ, ਪਰ ਇਹ ਕਾਰਨਾਮੇ ਲਈ ਨਾ ਆਪਾਂ ਨੂੰ ਕੋਈ ਦਿਮਾਗੀ ਬੰਦਾ ਚਾਹੀਦਾ। ਤੂੰ ਦੱਸ, ਸੋਚ ਵੀ ਆਪਣੇ ਨੇੜੇ ਤੇੜੇ ਕੌਣ ਆ?
ਉਹ ਨਹੀਂ ਨਹੀਂ ਨਹੀਂ, ਤੁਸੀਂ ਨਾ ਇੱਦਾਂ ਕਿਤੇ ਬਾਹਰ ਨਾ ਗੱਲ ਕਰੋ। ਜੇ ਆਪਾਂ ਬਾਹਰ ਗੱਲ ਕਿਸੇ ਕੋਲ ਕਰਦੇ ਹਾਂ ਤਾਂ ਆਪਣੀ ਇਹ ਗੱਲ ਨਾ ਫੈਲ ਜਾਣੀ ਆ। ਤੁਸੀਂ ਨਾ ਆਪਣੇ ਨਾ ਕਿਸੇ ਯਾਰ ਦੋਸਤ ਨੂੰ ਪੁੱਛੋ ਤੇ ਕੋਈ ਚੰਗਾ ਵਕੀਲ ਹਾਇਰ ਕਰੋ, ਉਹ ਤੋਂ ਤੁਸੀਂ ਸਲਾਹ ਲਓ ਕਿ ਆਪਾਂ ਇਹ ਕੰਮ ਕਿੱਦਾਂ ਕਰ ਸਕਦੇ ਹਾਂ।
ਵਕੀਲ? ਵਕੀਲ ਦੀ ਫੀਸ ਤੈਨੂੰ ਪਤਾ ਕਿੰਨੀ ਹੁੰਦੀ ਹੈ? ਉਹ ਕੋਈ ਵਕੀਲ ਨਾ ਇਮਾਨਦਾਰ ਵੀ ਹੁੰਦਾ, ਜੇ ਉਹਨੇ ਪੁੱਠਾ ਕੇਸ ਪਾਤਾ ਨਾ ਆਪਣੇ ਤੇ, ਤੇ ਤਾਂ ਠਾਂ ਦੇਖਾਂਗੇ। ਤੇਰਾਂ ਲੱਖ ਆਉਣ ਦੀ ਬਜਾਏ ਨਾ ਚਾਰ ਪੰਜ ਲੱਖ ਰੁਪਏ ਆਪਦੇ ਕੋਲੋਂ ਲੱਗ ਜਾਣਾ।
ਲਾ ਲਿਆ ਵੈਸੇ ਮੈਂ ਨਾ ਤੁਹਾਡਾ ਹਿਸਾਬ ਕਿਤਾਬ। ਮਾਰਕੀਟ 'ਚ ਤਾਂ ਤੁਸੀਂ ਰਹਿੰਦੇ ਹੋ, ਪਰ ਤੁਹਾਨੂੰ ਨਾ ਨੌਲੇਜ ਜਮ੍ਹਾਂ ਨਹੀਂ ਹੈਗੀ। ਜੇ ਕਿਤੇ ਹੁਣ ਕਿਸੇ ਵਕੀਲ ਦੇ ਸਾਹਮਣੇ ਤੁਸੀਂ ਰੱਖੋ ਪੰਜਾਹ ਹਜ਼ਾਰ ਰੁਪਈਆ, ਕਿੱਥੇ ਜਾਣੀ ਉਹਦੀ ਫਿਰ ਇਮਾਨਦਾਰੀ? ਨਾਲੇ ਜੇ ਤੇਰਾਂ ਲੱਖ ਰੁਪਈਆ ਕਮਾਉਣ ਦੇ ਲਈ ਜੇ ਲੱਖ ਦੋ ਲੱਖ ਪੱਲਿਓ ਲੱਗ ਵੀ ਗਿਆ ਤਾਂ ਕਿਹੜੀ ਗੱਲ ਆ?
ਜੇ ਮੈਂ ਤੈਨੂੰ ਇੱਕ ਗੱਲ ਕਹਾਂ ਵੀ ਆਪਾਂ ਨੂੰ ਵਕੀਲ ਕਰਨ ਦੀ ਵੀ ਨਹੀਂ ਲੋੜ ਤੇ ਨਾ ਹੀ ਆਪਾਂ ਨੂੰ ਕਿਸੇ ਨੂੰ ਪੈਸੇ ਦੇਣ ਦੀ ਲੋੜ ਆ, ਤੇ ਆਪਾਂ ਏਦੀ ਗੇਮ ਪਾ ਦਈਏ ਫੇਰ?
ਫਿਰ ਬੋਲੋ, ਘੰਟੇ ਦਾ ਕੱਲ੍ਹ ਹੀ ਮੇਰਾ ਦਿਮਾਗ ਖਰਾਬ ਕਰੀ ਜਾਂਦੇ ਹੋ। ਜੇ ਆਪਾਂ ਵਕੀਲ ਵੀ ਨਹੀਂ ਕਰਨਾ, ਕਿਸੇ ਬੰਦੇ ਨਾਲ ਗੱਲ ਵੀ ਕਰਨ ਦੀ ਕੋਈ ਲੋੜ ਨਹੀਂ, ਹੱਲ ਵੀ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੇਰੇ ਕੋਲ ਹੈਗਾ ਆ, ਫਿਰ ਆਪਾਂ ਬਹਿਸ ਕਾਹਤੇ ਰਹੇ ਆ?
ਦੇਖ, ਰੀਆ ਨੇ ਕੱਲ੍ਹ ਪਰਸੋਂ ਇੱਧਰ ਆ ਜਾਣਾ, ਤੇ ਜਦੋਂ ਉਹ ਇੱਧਰ ਆ ਗਈ ਤੇ ਤੂੰ ਨਾ ਉਹਦੀ ਪੜ੍ਹਾਈ ਕੰਟੀਨਿਊ ਕਰਾ ਦੇਣੀ ਆ, ਤੇ ਉਹਦੇ ਨਾਲ ਨਾ ਪੂਰੀ ਮਿੱਠੀ ਪਿਆਰੀ ਹੋ ਕੇ ਰਹਿਣਾ, ਤੇ ਉਹਨੇ ਕਹਿਣਾ ਵੀ ਮੇਰੀ ਚਾਚੀ ਸਭ ਤੋਂ ਵਧੀਆ ਹੈ।
ਉਹ ਨਾ ਨਾ, ਤੁਸੀਂ ਨਾ ਕੋਈ ਵਕੀਲ ਹੀ ਹਾਇਰ ਕਰ ਲਓ। ਆ ਚੰਗੇ ਬਣਨ ਵਾਲਾ ਡਰਾਮਾ ਮੇਰੇ ਤੋਂ ਨਹੀਂ ਹੋਣਾ। ਜਿਨ੍ਹਾਂ ਦੀ ਮਾਂ ਨੇ ਸਾਨੂੰ ਇੰਨਾ ਤੰਗ ਕੀਤਾ ਹੋਇਆ ਹੋਵੇ ਤੇ ਮੈਂ ਉਹਨਾਂ ਦੇ ਨਿਆਣੇ ਨਾਲ ਚੰਗੀ ਬਣਾ? ਕਦੇ ਵੀ ਨਹੀਂ।
ਉਹ ਬਿੰਨੀ, ਉਹ ਥੋੜ੍ਹੀ ਜਿਹੀ ਐਕਟਿੰਗ ਹੀ ਕਰਨੀ ਆ ਤੇ ਕਰ ਲਾ, ਨਾਲੇ ਪਿਆਰ ਨਾਲ ਸਾਰੇ ਘਰ ਦੇ ਕੰਮ ਵੀ ਹੋਈ ਜਾਣਗੇ, ਤੇ ਨਾਲੇ ਬੱਚਿਆਂ ਨੂੰ ਵੀ ਲੱਗਣ ਲੱਗ ਜੂਗਾ ਵੀ ਚਾਚੀ ਸਾਨੂੰ ਪਿਆਰ ਕਰਦੀ।
ਫਿਰ ਤਾਂ ਤੁਸੀਂ ਥੋੜੇ ਟਾਈਮ ਬਾਅਦ ਇਹ ਵੀ ਕਹੋਗੇ ਕਿ ਪਵਨ ਨੂੰ ਵੀ ਇੱਥੇ ਲੈ ਆ ਤੇ ਉਹਨਾਂ ਨਾਲ ਚੰਗੇ ਬਣਨ ਦਾ ਡਰਾਮਾ ਕਰ। ਮੈਥੋਂ ਨਹੀਂ ਇਹ ਹੋਣਾ।
ਉਹ ਫਿਰ ਤੂੰ ਕੋਈ ਹੋਰ ਹੱਲ ਦੇ। ਉਹ ਕਿਸੇ ਨੂੰ ਦੱਸੇ ਬਗੈਰ ਉਹਦਾ ਘਰ ਵੇਚਣਾ, ਇਹ ਫਰਾਡ ਕੰਮ ਹੁਣ ਨਹੀਂ ਹੁੰਦੇ।
ਚਲੋ ਸੋਚਦੀ ਆ, ਕੱਢਦੀ ਆ ਕੋਈ ਹੱਲ। ਪਰ ਯਾਰ ਐਸਾ ਕੋਈ ਤਾਂ ਡੀਲਰ ਹੋਊਗਾ ਹੀ ਜਿਹੜਾ ਐਦਾਂ ਦੇ ਸੌਦੇ ਚੱਕਦਾ ਹੋਵੇ।
ਵਾਧੂ ਹੈਗੇ ਆ ਇੱਦਾਂ ਦੇ ਡੀਲਰ ਜਿਹੜੇ ਇੱਦਾਂ ਦੇ ਸੌਦੇ ਚੱਕਦੇ ਆ। ਜੇ ਉਹਨਾਂ ਨੂੰ ਕਹਿਤਾ ਵੀ ਰੌਲੇ ਵਾਲਾ ਸੌਦਾ ਤੁਸੀਂ ਇੱਦਾਂ ਹੀ ਚੱਕਣਾ, ਉਹਨਾਂ ਨੇ ਫਿਰ ਤੇਈ ਲੱਖ ਨਹੀਂ, ਪੰਜ ਛੇ ਲੱਖ ਰੁਪਈਆ ਪੱਲੇ ਪਾਉਣਾ। ਦੇਖ ਲੈ ਜੇ ਪੰਜ ਛੇ ਲੱਖ ਰੁਪਈਆ ਚਾਹੀਦਾ।
ਫਿਰ ਨਾ ਪੰਜ ਨਹੀਂ ਦਸ ਲੱਖ ਤੱਕ ਨਾ ਕੋਈ ਬੰਦਾ ਮਨਾ ਲਓ। ਇਹ ਤਾਂ ਹੋਊਗਾ ਨਾ ਉਹ ਦਸ ਲੱਖ ਸਾਡਾ ਹੀ ਆ, ਕਿਸੇ ਹੋਰ ਦਾ ਨਹੀਂ।
ਪਰ ਨਾ ਮੈਂ ਇੱਕ ਗੱਲ ਹੋਰ ਤੈਨੂੰ ਕਹਿਣੀ ਸੀਗੀ। ਮੈਂ ਜਦੋਂ ਦੋ ਚਾਰ ਡੀਲਰਾਂ ਨੂੰ ਦਿਖਾਉਣ ਗਿਆ ਨਾ ਉੱਧਰ ਮਕਾਨ, ਤੇ ਉਹਨਾਂ ਦੀ ਗੁਆਂਢਣ ਨਹੀਂ ਗੀ ਸੋਨੀਆ, ਉਹ ਬਾਹਰ ਖੜ੍ਹ ਖੜ੍ਹ ਵੇਖਦੀ ਸੀਗੀ। ਉਹ ਨਾ ਕਿਤੇ ਬੱਚਿਆਂ ਨੂੰ ਦੱਸ ਦੇਵੇ ਵੀ ਤੁਹਾਡਾ ਮਕਾਨ ਦਿਖਾਉਂਦਾ ਫਿਰਦਾ।
ਪਹਿਲੀ ਗੱਲ ਤਾਂ ਬੱਚਿਆਂ ਨੇ ਉੱਧਰ ਜਾਣਾ ਨਹੀਂ। ਜੇ ਉਹ ਜਾਣਗੇ ਤਾਂ ਹੀ ਸੋਨੀਆ ਨਾਲ ਕੋਈ ਗੱਲ ਹੋਊਗੀ ਉਹਨਾਂ ਦੀ। ਜੇ ਇਨ ਕੇਸ ਉਹਨਾਂ ਨੂੰ ਪਤਾ ਲੱਗ ਵੀ ਜਾਂਦਾ ਤਾਂ ਤੁਸੀਂ ਇਹੀ ਕਹਿਣਾ ਕਿ ਮੈਂ ਤੁਹਾਡਾ ਮਕਾਨ ਕਿਰਾਏ ਤੇ ਚੜਾਉਣ ਲੱਗਿਆ ਆ।
ਬਿੰਨੀ, ਕੋਈ ਗੱਲ ਨਹੀਂ, ਲੱਭ ਲੈਨੇ ਇੱਦਾਂ ਦਾ ਡੀਲਰ। ਪਰ ਅੱਜ ਕੱਲ੍ਹ ਨਾ ਔਨਲਾਈਨ ਇਹਨਾਂ ਰਜਿਸਟਰੀਆਂ ਹੋਣ ਲੱਗ ਗਈਆਂ, ਤੇ ਇਹ 'ਚ ਵੀ ਪੰਗਾ ਪਊਗਾ, ਅੰਗੂਠੇ ਲੱਗਦੇ ਨੇ ਅੱਜ ਕੱਲ੍ਹ।
ਤੁਸੀਂ ਮੈਨੂੰ ਇਹ ਦੱਸੋ, ਜੇ ਰੀਆ ਤੇ ਪਵਨ ਸਾਈਨ ਕਰਦੇ ਆ, ਕੰਮ ਹੋ ਜੂ?
ਲੈ ਫਿਰ ਤਾਂ ਇੱਕ ਨੰਬਰ 'ਚ ਕੰਮ ਹੋਊਗਾ। ਉਹ ਤੇਈ ਲੱਖ ਦੇ ਮਕਾਨ 'ਚ ਆਪਾਂ ਅੜ ਕੇ ਸਤਾਈ ਲੱਖ ਰੁਪਈਆ ਲੈ ਸਕਦੇ ਹਾਂ।
ਚੱਲ ਠੀਕ ਆ ਫਿਰ, ਛੱਡੋ ਹੁਣ ਤੁਸੀਂ ਇਹ ਕੰਮ ਮੇਰੇ ਤੇ। ਸਾਈਨ ਕਰਾਣੇ ਕਿੱਦਾਂ ਦੋਨਾਂ ਭੈਣ ਭਰਾਵਾਂ ਦੇ, ਮੈਂ ਆਪੇ ਦੇਖ ਲੂੰਗੀ।
ਕੋਈ ਗੱਲ ਨਹੀਂ, ਤੂੰ ਕੋਈ ਹੋਰ ਹੱਲ ਸੋਚ, ਮੈਂ ਕੋਈ ਹੋਰ ਹੱਲ ਸੋਚਦਾ, ਪਰ ਘਰ ਨਹੀਂ ਆਪਾਂ ਆਪਦੇ ਹੱਥੋਂ ਜਾਣ ਦੇਣਾ।
ਠੀਕ ਆ।
ਪੁੱਤ, ਪੰਦਰਾਂ ਸੌ ਪੈਨਸ਼ਨ ਮਿਲੀ ਏ, ਲੈ ਜਾ, ਰੀਆ ਦਾ ਟੈਸਟ ਕਰਵਾ ਲੈ।
ਨਾਨੀ, ਪੰਦਰਾਂ ਸੌ ਸਾਰਾ ਮੈਨੂੰ ਦੇ ਦੋਗੇ ਤੇ ਤੁਸੀਂ ਆਪਣੇ ਕੋਲ ਕੀ ਰੱਖਣਾ? ਨਾਲੇ ਪੈਨਸ਼ਨ ਅਗਲੀ ਅਗਲੇ ਮਹੀਨੇ ਆਣੀ ਹੈ ਤੇ ਤੁਹਾਨੂੰ ਵੀ ਤਾਂ ਆਪਣੀ ਦਵਾਈ ਦੀ ਲੋੜ ਪੈਂਦੀ ਹੈ। ਤੁਸੀਂ ਇੱਦਾਂ ਕਰੋ, ਪੰਜ ਸੌ ਤੁਸੀਂ ਰੱਖ ਲਓ, ਹਜ਼ਾਰ ਮੈਂ ਲੈ ਜਾਂਦਾ। ਮੈਂ ਰੀਆ ਦੀ ਦਵਾਈ ਦਵਾਈ ਲੈ ਲੂੰਗਾ, ਟੈਸਟ ਕਰਾ ਲੂੰਗਾ, ਜਿਹੜੇ ਬਚੇ ਉਹ ਤੁਹਾਨੂੰ ਵਾਪਸ ਮੋੜ ਦੂੰਗਾ।
ਪੁੱਤ, ਆ ਪੰਜ ਸੌ ਵੀ ਰੱਖ ਲੈ, ਪਤਾ ਨਹੀਂ ਟੈਸਟ ਕਿੰਨੇ ਦੇ ਹੋਣੇ ਨੇ, ਜੇ ਕੋਈ ਘਟੇ ਵਧਿਆ ਤਾਂ ਮੈਨੂੰ ਦੱਸ ਦੇਈਂ।
ਉਹ ਨਹੀਂ ਹੋ, ਤੁਸੀਂ ਪੰਜ ਸੌ ਰੱਖੋ ਆਪਣੇ ਕੋਲੇ, ਹਜ਼ਾਰ ਮੈਂ ਰੱਖ ਲੈਣਾ ਵਾ, ਜਿੱਦਾਂ ਵੀ ਹੋਊਗਾ ਆਪਾਂ ਕਰ ਲਾਂਗੇ। ਪਰ ਨਾਨੀ, ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਰੀਆ ਰਹੀ ਤਾਂ ਤਾਈ ਹੁਣਾਂ ਵੱਲ ਰਹੀ ਜਾਂਦੀ ਹੈ ਤੇ ਕੰਮ ਵੀ ਉਹਨਾਂ ਦਾ ਹੀ ਕਰਦੀ ਪਈ ਹੈ, ਤੇ ਕੀ ਗੱਲ ਉਹ ਸਿਰਫ ਕੁੜੀ ਨੂੰ ਦਵਾਈਆਂ ਦਵਾਈ ਜਾਂਦੇ ਨੇ? ਕੋਈ ਟੈਸਟ ਕਰਾਉਣਾ, ਹਸਪੀਟਲ ਲੈ ਕੇ ਜਾਣਾ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ?
ਪੁੱਤ, ਮੈਂ ਉਧਰ ਨਹੀਂ ਬੋਲ ਸਕਦੀ, ਉਧਰ ਸ਼ਰੀਕਾ ਹੈ। ਜੇ ਇੱਧਰ ਕੁਛ ਹੁੰਦਾ ਤਾਂ ਫਿਰ ਮੈਂ ਤੇਰੇ ਮਾਮੇ ਮਾਮੀ ਨੂੰ ਕਹਿ ਸਕਦੀ ਸੀ।
ਹੂੰ, ਨਾਨੀ, ਕਿਹੜੇ ਮਾਮਾ ਮਾਮੀ ਦੀ ਗੱਲ ਕਰ ਰਹੇ ਹੋ? ਉਹਨਾਂ ਦੀ? ਉਹ ਜਿਹੜੇ ਆਪਣੇ ਭਾਣਜਾ ਭਾਣਜੀ ਦੀ ਖਾਧੀ ਹੋਈਆਂ ਰੋਟੀਆਂ ਵੀ ਗਿਣਦੇ ਪਏ ਨੇ ਵੀ ਹਾਂ ਇਹਨੇ ਦੋ ਖਾ ਲਈਆਂ ਤੇ ਤੀਜੀ ਕਿਉਂ ਮੰਗੀ, ਤੇ ਇਹਨੇ ਤਿੰਨ ਖਾ ਲਈਆਂ ਤੇ ਚੌਥੀ ਕਿਉਂ ਮੰਗੀ, ਤੇ ਹਾਂ ਸਬਜ਼ੀ ਕਿਉਂ ਵੱਧ ਪਵਾ ਰਹੇ ਨੇ, ਸਲਾਦ ਕਿਉਂ ਲੈ ਰਹੇ ਨੇ, ਤੇ ਅਚਾਰ ਕਿਉਂ ਪਵਾਇਆ। ਉਹ ਮਾਮਾ ਮਾਮੀ ਨਾ ਤੁਹਾਡੇ ਕਿਤੇ ਵੀ ਨਾਲ ਨਹੀਂ ਖੜ ਸਕਦੇ। ਨਾਲੇ ਕੱਲ੍ਹ ਨਾ ਮੈਂ ਮਾਮੇ ਨੂੰ ਕਿਹਾ ਸੀ ਕਿ ਮਾਮਾ ਜੀ ਮੈਨੂੰ ਜਾਣ ਦਿਓ, ਰੀਆ ਬਿਮਾਰ ਹੈ ਤੇ ਮੇਰੀ ਥੋੜ੍ਹੀ ਪੈਸੇ ਕੰਨਿਓ ਹੈਲਪ ਕਰ ਦਿਓ। ਮਾਮਾ ਕਹਿੰਦਾ ਮੇਰੇ ਤੋਂ ਤਾਂ ਇਕੱਲਾ ਸੌ ਰੁਪਈਆ, ਜੇ ਉਹ ਚਾਹੀਦਾ ਤਾਂ ਲੈ ਲੈ, ਤੇ ਨਾਲੇ ਅੱਜ ਨਹੀਂ ਜਾਣਾ ਕੱਲ੍ਹ ਜਾਈਂ। ਹੁਣ ਮਾਮਾ ਘਰੇ ਹੈ ਨਹੀਂ ਤੇ ਮੈਂ ਨਿਕਲ ਜਾਂਦਾ, ਤੇ ਜੇ ਮਾਮਾ ਆ ਗਿਆ ਫੇਰ ਰੋਕ ਲੈਣਾ ਮੈਨੂੰ।
ਤੂੰ ਜਾ, ਤੈਨੂੰ ਕੋਈ ਨਹੀਂ ਰੋਕਦਾ। ਕੱਲ੍ਹ ਮੈਂ ਲੇਟ ਹੋ ਗਈ ਸੀ ਨਾ, ਮੈਂ ਤੈਨੂੰ ਕੱਲ੍ਹ ਹੀ ਭੇਜ ਦਿੰਦੀ। ਤੂੰ ਜਾ, ਰੀਆ ਨੂੰ ਦੇਖ। ਤੂੰ ਸਿੱਧਾ ਜਾ ਕੇ ਨਾ ਉਹਨੂੰ ਹਸਪੀਟਲ ਲੈ ਕੇ ਜਾ ਤੇ ਉਹਨੂੰ ਟੈਸਟ ਕਰਵਾ, ਉਹਨੂੰ ਨਮੂਨੀਆ ਤਾਂ ਨਹੀਂ ਹੋ ਗਿਆ ਕਿਤੇ। ਜੇ ਹਸਪੀਟਲ ਵਾਲਿਆਂ ਨੇ ਦਾਖਲ ਕਰ ਲਿਆ ਨਾ ਤੇ ਤੂੰ ਘਬਰਾਈ ਨਾ, ਮੈਂ ਆ ਕੇ ਉਹਦੇ ਕੋਲ ਰਹਿ ਲੂੰਗੀ।
ਉਹ ਨਾ ਨਾ ਨਾਨੀ, ਸ਼ੁਭ ਸ਼ੁਭ ਬੋਲੋ ਤੁਸੀਂ। ਇਹ ਬਸ ਕਹੋ ਰੱਬ ਨੂੰ ਕਿ ਮੇਰੀ ਭੈਣ ਨੂੰ ਹਸਪੀਟਲ ਵਾਲੇ ਐਡਮਿਟ ਨਾ ਕਰ ਲੈਣ, ਕਿਉਂਕਿ ਜੇ ਉਹ ਐਡਮਿਟ ਹੋ ਗਈ ਨਾ ਤਾਂ ਖਰਚਾ ਲੱਗ ਜਾਣਾ ਵੱਧ, ਤੇ ਉਹੀ ਹਾਲ ਮੇਰੀ ਮਾਂ ਦਾ ਹੋਇਆ ਤੇ ਉਹੀ ਹਾਲ ਕਿਤੇ ਮੇਰੀ ਭੈਣ ਦਾ ਨਾ ਹੋ ਜੇ। ਮੇਰੀ ਮਾਂ ਵੀ ਬਿਮਾਰੀ ਕਰਕੇ ਚਲੀ ਗਈ ਕਿਉਂਕਿ ਪੈਸੇ ਨਹੀਂ ਸੀਗੇ, ਤੇ ਮੇਰੀ ਭੈਣ ਨੂੰ ਵੀ ਇਦਾਂ ਦਾ ਕੁਛ ਨਾ ਹੋ ਜੇ।
ਬਥੇਰਾ ਤੇਰੇ ਮਾਮੇ ਨੂੰ ਕਿਹਾ ਸੀ ਦੋ ਲੱਖ ਰੁਪਇਆ ਦੇ ਦੇ ਤੇ ਤੇਰੀ ਮਾਂ ਬਚ ਜਾਂਦੀ, ਤੇਰੀ ਮਾਮੀ ਨੇ ਰੁਪਈਆ ਨਹੀਂ ਕੱਢਣ ਦਿੱਤਾ ਉਹਨੂੰ।
ਨਾਨੀ, ਇਹਨਾਂ ਰਿਸ਼ਤੇਦਾਰਾਂ ਨੂੰ ਪਤਾ ਕੀ ਲੱਗਦਾ ਕਿ ਪਵਨ ਬੱਚਾ, ਉਹਨੂੰ ਕੁਛ ਪਤਾ ਨਹੀਂ ਲੱਗਦਾ। ਪਰ ਮੈਨੂੰ ਕੱਲੀ ਕੱਲੀ ਗੱਲ ਯਾਦ ਹੈ, ਜਦੋਂ ਮੇਰੀ ਮਾਂ ਹਸਪੀਟਲ ਦਾਖਲ ਸੀ ਨਾ, ਜਦੋਂ ਆਪਰੇਸ਼ਨ ਵਾਸਤੇ ਤੜਫਦੀ ਪਈ ਸੀਗੀ, ਉਦੋਂ ਮੇਰਾ ਚਾਚਾ ਜਾਣ ਕੇ ਦੂਜੇ ਸ਼ਹਿਰ ਚਲਾ ਗਿਆ ਸੀ ਵੀ ਦਵਾਈਆਂ ਦੇਣ ਜਾਣਾ ਮੈਂ। ਉਦੋਂ ਮੇਰੀ ਚਾਚੀ ਨੇ ਜਾਣ ਕੇ ਫੋਨ ਬੰਦ ਕਰ ਲਿਆ ਸੀ, ਤੇ ਉਦੋਂ ਮੇਰੀ ਤਾਈ ਨੇ ਇਹ ਕਿਹਾ ਸੀਗਾ ਵੀ ਸ਼ਾਇਦ ਇਹ ਬੱਚੇ ਦੋਨੋਂ ਝੂਠ ਬੋਲਦੇ ਪਏ ਨੇ ਸਾਨੂੰ ਠੱਗਣ ਵਾਸਤੇ। ਤੇ ਜੈਸਮੀਨ ਭਾਬੀ ਉਹਨੂੰ ਪੇਕੇ ਪਾਲਟੀ ਪਿਆਰੀ ਸੀ। ਤੇ ਰਹੀ ਮਾਮਾ ਮਾਮੀ ਦੀ ਗੱਲ, ਇਹਨਾਂ ਨੇ ਮੈਨੂੰ ਤੇ ਰੀਆ ਨੂੰ ਮੂੰਹ ਤੇ ਕਿਹਾ ਸੀ ਵੀ ਸਾਡੇ ਕੋਲ ਪੰਜ ਸੌ, ਹਜ਼ਾਰ, ਦਸ ਹਜ਼ਾਰ, ਹੱਦ ਪੰਦਰਾਂ ਹਜ਼ਾਰ, ਹੱਦ ਵੀਹ ਹਜ਼ਾਰ ਦੇ ਦਾਂਗੇ, ਪਰ ਦੋ ਲੱਖ ਆ ਹੱਥ ਜੋੜੇ, ਸਾਡੇ ਕੋਲ ਦੋ ਲੱਖ ਨਹੀਂ ਹੈਗਾ।
ਤੇ ਜੇ ਉਸ ਟਾਈਮ ਮਾਮਾ ਦੋ ਲੱਖ ਦੇ ਦਿੰਦਾ ਨਾ, ਸ਼ਾਇਦ ਅੱਜ ਮੇਰੀ ਮਾਂ ਹੀ ਬਚ ਜਾਂਦੀ। ਪਰ ਕੋਈ ਗੱਲ ਨਹੀਂ ਨਾਨੀ, ਮੈਨੂੰ ਕੱਲੇ ਕੱਲੇ ਦੀ ਗੱਲ ਯਾਦ ਆ, ਪਰ ਮੈਂ ਇਹ ਚੀਜ਼ਾਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ। ਜਦੋਂ ਆਹ ਸਾਹਿਬ ਮੇਰੇ ਅੱਗੇ ਆਂਦਾ ਨਾ, ਤਾਂ ਮੈਨੂੰ ਆਪਣੀ ਮਾਂ ਦਾ ਦੁੱਖ ਯਾਦ ਆ ਜਾਂਦਾ, ਤੇ ਉਹਨੂੰ ਦੁੱਖ ਯਾਦ ਨੂੰ ਕਰਕੇ ਮੈਂ ਫਿਰ ਅੰਦਰੋਂ ਦੁਖੀ ਹੁੰਦਾ।
ਮੈਂ ਤੇਰੇ ਮਾਮੇ ਨੂੰ ਕਿਹਾ ਸੀ ਵੀ ਲੋਨ ਲੈ ਲੈ, ਲੋਨ ਚੱਕ ਲੈਂਦਾ ਤੇ ਕੁੜੀ ਦਾ ਇਲਾਜ ਕਰਾਂਦਾ, ਕੁੜੀ ਬਚ ਜਾਂਦੀ। ਜਦ ਪਵਨ ਵੱਡਾ ਹੋਏਗਾ, ਆਪੇ ਕਿਸ਼ਤਾਂ ਲਾਹੁੰਦਾ ਰਹੂਗਾ।
ਦੇਖ ਲੈ ਨਾਨੀ, ਵੀ ਅੱਜ ਦੇ ਟਾਈਮ 'ਚ ਨਾ ਲੋਕਾਂ ਦੇ ਖੂਨ ਦਾ ਪਾਣੀ ਹੀ ਬਣਿਆ ਪਿਆ। ਮਾਮੇ ਨੂੰ ਚੰਗੀ ਤਰ੍ਹਾਂ ਪਤਾ ਸੀ ਜੇ ਮੈਂ ਦੋ ਲੱਖ ਲਾ ਦਿੰਦਾ ਤਾਂ ਮੇਰੀ ਭੈਣ ਨੇ ਬਚ ਜਾਣਾ ਸੀ, ਪਰ ਮਾਮੇ ਨੇ ਪੈਸੇ ਨੂੰ ਪ੍ਰਾਇਓਰਟੀ ਦਿੱਤੀ, ਰਿਸ਼ਤੇ ਨੂੰ ਨਹੀਂ। ਨਾਲੇ ਜਿਹੜਾ ਰਿਸ਼ਤਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਮਾਮੇ ਨਾਲ ਰਿਹਾ, ਉਹਦੀ ਭੈਣ ਦਾ ਰਿਸ਼ਤਾ, ਮਾਮੇ ਨੇ ਉਹਨੂੰ ਪਿੱਛੇ ਕਰਤਾ, ਪਰ ਜਿਹੜਾ ਰਿਸ਼ਤਾ ਵਿਆਹ ਤੋਂ ਬਾਅਦ ਉਹਨੂੰ ਮਾਮੀ ਨਾਲ ਮਿਲਿਆ, ਉਹਨੇ ਉਹ ਰਿਸ਼ਤੇ ਨੂੰ ਅੱਗੇ ਰੱਖਤਾ।
ਮੈਂ ਤੈਨੂੰ ਕੀ ਦੱਸਾਂ, ਤੇਰੀ ਮਾਂ ਤੇ ਤੇਰਾ ਮਾਮਾ, ਇਹਨਾਂ ਦਾ ਇੰਨਾ ਪ੍ਰੇਮ ਪਿਆਰ ਸੀ, ਇੱਕ ਦੂਜੇ ਤੋਂ ਜੁਦਾ ਨਹੀਂ ਹੁੰਦੇ ਸੀ। ਮੈਨੂੰ ਨਹੀਂ ਪਤਾ ਤੇਰਾ ਮਾਮਾ ਕਿੱਦਾਂ ਬਦਲ ਗਿਆ।
ਪਰ ਚੱਲ ਨਾਨੀ, ਤੂੰ ਦੁਖੀ ਨਾ ਹੋ। ਜਿੱਦਾਂ ਮਾਮੇ ਨੇ ਆਪਦੀ ਭੈਣ ਨਾਲ ਕੀਤਾ ਨਾ, ਮੈਂ ਆਪਦੀ ਭੈਣ ਨਾਲ ਇਦਾਂ ਦਾ ਕੁਛ ਨਹੀਂ ਕਰੂੰਗਾ। ਜਿੱਦਾਂ ਉਹਨੂੰ ਅੱਜ ਮੈਂ ਜਿੰਨਾ ਪਿਆਰ ਕਰਦਾ ਨਾ, ਓਨਾ ਹੀ ਪਿਆਰ ਜਦੋਂ ਉਹਦਾ ਵਿਆਹ ਹੋ ਗਿਆ ਜਾਂ ਮੇਰਾ ਹੋ ਗਿਆ, ਇਹ ਪਿਆਰ ਇਦਾਂ ਦਾ ਹੀ ਰਹੂਗਾ। ਕਦੇ ਵੀ ਰੀਆ ਦੇ ਮੂੰਹੋਂ ਮੈਂ ਇਹ ਨਹੀਂ ਸੁਣੂੰਗਾ ਵੀ ਮੇਰਾ ਭਰਾ ਬਦਲ ਗਿਆ, ਤੇ ਕਦੇ ਮੈਂ ਵੀ ਨਹੀਂ ਚਾਹੁੰਦਾ ਕਿ ਮੇਰੀ ਭੈਣ ਬਦਲ ਜਾਏ, ਕਿਉਂਕਿ ਇਸ ਟਾਈਮ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹਾਂ। ਪਰ ਜਦੋਂ ਵਿਆਹ ਹੋ ਜਾਂਦਾ, ਉਦੋਂ ਫਿਰ ਆਪਣੇ ਆਪਣੇ ਟੱਬਰਾਂ ਦੀ ਚਿੰਤਾ ਕਿਉਂ ਹੁੰਦੀ ਹੈ?
ਮੈਨੂੰ ਅੱਜ ਵੀ ਯਾਦ ਏ, ਤੇਰੀ ਮਾਮੀ ਹਸਪੀਟਲ ਦਾਖਲ ਸੀ, ਪਾਣੀ ਭਰ ਗਿਆ ਸੀ ਤੇ ਪੈਸਿਆਂ ਦੀ ਲੋੜ ਸੀ। ਤੇਰੀ ਮੰਮੀ ਨੇ ਕੰਨਾਂ ਦੀਆਂ ਵਾਲੀਆਂ ਰੱਖ ਕੇ ਇਲਾਜ ਕਰਵਾਇਆ ਸੀ।
ਦੇਖ ਲੈ ਨਾਨੀ, ਜਦੋਂ ਮੇਰੀ ਮਾਂ ਨੇ ਕੰਨਾਂ 'ਚੋਂ ਵਾਲੀਆਂ ਲਾ ਕੇ ਮਾਮੇ ਨੂੰ ਦਿੱਤੀਆਂ ਹੋਣੀਆਂ ਨੇ ਨਾ, ਤਾਂ ਮਾਮੇ ਨੇ ਇਹੀ ਕਿਹਾ ਹੋਣਾ, ਧੰਨਵਾਦ ਭੈਣੇ, ਤੂੰ ਸਾਡੀ ਲੋੜ ਤੇ ਸਾਡੇ ਨਾਲ ਖੜ ਗਈ ਤੇ ਮੇਰੀ ਜਨਾਨੀ ਨੂੰ ਬਚਾ ਲਿਆ। ਤੇ ਜਦੋਂ ਮੇਰੀ ਮਾਂ ਨੂੰ ਲੋੜ ਪਈ ਤੇ ਮੇਰੇ ਮਾਮੇ ਨੇ ਉਸੀ ਜਨਾਨੀ ਮਗਰ ਲੱਗ ਕੇ ਮੇਰੀ ਮਾਂ ਨੂੰ ਪੈਸੇ ਦੇਣ ਤੋਂ ਮਨਾ ਕਰਤਾ, ਜਿਹਦੀ ਜਾਨ ਮੇਰੀ ਮਾਂ ਨੇ ਆਪਣੀ ਕੰਨਾਂ ਦੀਆਂ ਵਾਲੀਆਂ ਵੇਚ ਕੇ ਬਚਾਈ ਸੀ।
ਇਹੀ ਗੱਲ ਮੈਂ ਸੋਚ ਸੋਚ ਕੇ ਦੁਖੀ ਹੁੰਦੀ ਰਹਿੰਦੀ ਹਾਂ। ਤੇਰੇ ਮਾਮੇ ਕੋਲ ਕਿਹੜੀਆਂ ਜ਼ਿਆਦੀਆਂ ਭੈਣਾਂ ਸੀ? ਇੱਕੋ ਹੀ ਭੈਣ ਸੀ ਨਾ। ਜੇ ਉਹਨੂੰ ਹੀ ਚੱਜ ਨਾਲ ਪੁੱਛ ਲੈਂਦਾ ਤੇ ਸਾਨੂੰ ਅੱਜ ਆਹ ਦੁੱਖ ਨਾ ਦੇਖਣਾ ਪੈਂਦਾ।
ਨਾਨੀ, ਮੇਰੀ ਮਾਂ ਨਾ ਹਮੇਸ਼ਾ ਹੀ ਕਹਿੰਦੀ ਸੀ ਵੀ ਜੋ ਤੁਹਾਡੇ ਨਾਲ ਹੋਊਗਾ ਨਾ, ਬਸ ਉਸ ਰੱਬ ਦਾ ਭਾਣਾ ਮੰਨ ਕੇ ਆਪਣੇ ਆਪ 'ਚ ਸਬਰ ਕਰ ਲੈਣਾ। ਤੇ ਹੁਣ ਵੀ ਮੇਰੇ ਮਨ 'ਚ ਉਹੀ ਗੱਲ ਆਈ ਹੈ ਕਿ ਜੋ ਰੱਬ ਨੇ ਕੀਤਾ ਉਹ ਸੋਚ ਕੇ ਹੀ ਕੀਤਾ ਹੋਣਾ, ਤੇ ਰੱਬ ਦਾ ਭਾਣਾ ਮੰਨ ਕੇ ਮੈਂ ਫਿਰ ਸਬਰ ਹੀ ਕਰਦਾ ਪਿਆ। ਪਰ ਨਾਨੀ, ਕੱਲ੍ਹ ਮੈਂ ਮਾਮੇ ਨੂੰ ਕਿਹਾ ਸੀ ਮੈਨੂੰ ਕਿਤੇ ਕੰਮ ਲਵਾ ਦਿਓ, ਜੇ ਮੈਂ ਕੰਮ ਕਰੂੰਗਾ ਪੰਦਰਾਂ ਵੀਹ ਹਜ਼ਾਰ ਤਨਖਾਹ ਤਾਂ ਹੋਊਗੀ, ਚੱਲ ਉਹਦੇ ਵਿੱਚ ਮੇਰਾ ਤੇ ਮੇਰੀ ਭੈਣ ਦਾ ਸੋਹਣਾ ਗੁਜ਼ਾਰਾ ਹੋ ਜਾਊਗਾ। ਪਰ ਇਹ ਲੋਕ ਤਾਂ ਕੋਈ ਹੱਥ ਪੈਰ ਹੀ ਨਹੀਂ ਫੜਾਉਂਦੇ ਪਏ।
ਜਿੰਨੇ ਤੇਰੇ ਮਾਮੀ ਮਾਮੇ ਤੇਜ਼ ਨੇ ਨਾ, ਉਹਨਾਂ ਨਾਲ ਵੱਧ ਕੇ ਤੁਹਾਡੇ ਸ਼ਰੀਕੇ ਤੇਜ਼ ਨੇ।
ਉਹਨਾਂ ਨੂੰ ਪਤਾ ਹੈ ਜੇ ਤੂੰ ਕੰਮ ਲੱਗ ਗਿਆ ਤੇ ਤੂੰ ਆਪਣੀ ਭੈਣ ਨੂੰ ਤਾਂ ਸਾਂਭ ਹੀ ਲੈਣਾ ਹੈ। ਜਿਹੜੇ ਤੁਹਾਡੇ ਭੈਣ ਭਰਾਵਾਂ ਦੇ ਨਾ ਪੰਦਰਾਂ ਪੰਦਰਾਂ ਦਿਨਾਂ ਦਾ ਚੱਕਰ ਹੈ ਨਾ, ਇਹ ਤੁਹਾਡੇ ਪੈਰ ਨਹੀਂ ਟਿਕਣ ਦਿੰਦੇ ਪਏ।
ਅੱਛਾ, ਇਹੀ ਚੀਜ਼ ਨਾਨੀ ਮੇਰੇ ਦਿਮਾਗ 'ਚ ਆਂਦੀ ਨਹੀਂ ਪਈ ਸੀ, ਪਰ ਤੁਹਾਡੀ ਗੱਲਾਂ ਦੇ ਵਿੱਚੋਂ ਮੈਨੂੰ ਇਹ ਗੱਲ ਤਾਂ ਪਤਾ ਲੱਗ ਗਈ ਕਿ ਮਾਮਾ ਮਾਮੀ ਹੋਣ ਜਾਂ ਚਾਚਾ ਚਾਚੀ ਜਾਂ ਤਾਈ, ਇਹ ਸਾਡੇ ਪੈਰ ਕਿਉਂ ਨਹੀਂ ਟਿਕਣ ਦੇ ਰਹੇ ਇੱਕ ਥਾਂ ਤੇ। ਹੁਣ ਜੇ ਮਾਮਾ ਮੈਨੂੰ ਇੱਧਰ ਜੋਬ ਲਵਾਉਂਦਾ ਹੈ, ਤਾਂ ਜਦੋਂ ਮਾਮੇ ਤੋਂ ਮੈਂ ਪੰਦਰਾਂ ਦਿਨਾਂ ਬਾਅਦ ਤਾਈ ਵੱਲ ਜਾਂ ਚਾਚੀ ਵੱਲ ਜਾਣਾ, ਮੈਨੂੰ ਤਾਂ ਜੋਬ ਤੋਂ ਆਉਣਾ ਜਾਣਾ ਔਖਾ ਹੋ ਜਾਣਾ। ਤੇ ਜੇ ਚਾਚਾ ਉੱਧਰ ਜੋਬ ਲਵਾਉਂਦਾ, ਫਿਰ ਜਦੋਂ ਮੈਂ ਇੱਧਰ ਆਉਣਾ ਤਾਂ ਮੈਨੂੰ ਆਉਣਾ ਜਾਣਾ ਫੇਰ ਔਖਾ ਹੋ ਜਾਣਾ, ਵੀ ਇੰਨੀ ਤਾਂ ਮੇਰੀ ਤਨਖਾਹ ਨਹੀਂ ਹੋਣੀ ਜਿੰਨਾ ਮੇਰਾ ਕਿਰਾਇਆ ਲੱਗ ਜਾਣਾ। ਸਮਝ ਗਿਆ ਮੈਂ, ਪਰ ਫਿਰ ਨਾਨੀ ਇਹਦਾ ਕੋਈ ਹੱਲ ਤਾਂ ਕੱਢ। ਹੁਣ ਕੰਮ ਤਾਂ ਮੈਂ ਕਰਨਾ ਹੀ ਆ ਨਾ, ਵੀ ਤੁਸੀਂ ਵੀ ਕਿੰਨੀ ਦੇਰ ਆਪਦੀਆਂ ਪੈਨਸ਼ਨਾਂ ਦਿੰਦੇ ਰਹੋਗੇ ਤਾਂ ਕਿੰਨੀ ਦੇਰ ਮੈਂ ਮਾਮੇ ਦੇ ਜਾਂ ਚਾਚਾ ਚਾਚੀ ਦੇ ਮੁਹਤਾਜ ਹੁੰਦਾ ਰਹੂੰਗਾ। ਕਿਉਂਕਿ ਕੱਲ੍ਹ ਜਦੋਂ ਮੈਂ ਮਾਮੇ ਕੋਲੋਂ ਆਪਦੀ ਭੈਣ ਦੀ ਦਵਾਈ ਵਾਸਤੇ ਪੈਸੇ ਮੰਗੇ ਨਾ, ਮਤਲਬ ਕਿ ਇੱਕ ਸ਼ਰਮਿੰਦਗੀ ਜਿਹੀ ਨਹੀਂ ਆਉਂਦੀ ਬੰਦੇ ਨੂੰ, ਮੈਨੂੰ ਉਹ ਫੀਲ ਹੋਈ।
ਜਿੰਨਾ ਚਿਰ ਤੁਸੀਂ ਪੰਦਰਾਂ ਪੰਦਰਾਂ ਦਿਨਾਂ ਦੇ ਚੱਕਰਾਂ 'ਚ ਫਿਰਦੇ ਰਹੋਗੇ ਨਾ, ਓਨਾ ਚਿਰ ਤੁਸੀਂ ਇਹਨਾਂ ਚੱਕਰਾਂ 'ਚ ਨਿਕਲੋਗੇ ਨਹੀਂ।
ਮਤਲਬ ਤੁਹਾਡਾ ਕਹਿਣ ਦਾ ਨਾਨੀ ਇਹ ਹੈ ਕਿ ਜਦੋਂ ਤੱਕ ਕਿਸੇ ਇੱਕ ਘਰ 'ਚ ਮੈਂ ਪੱਕੇ ਤਰੀਕੇ ਨਾਲ ਨਹੀਂ ਰਹੂੰਗਾ, ਉਦੋਂ ਤੱਕ ਮੈਂ ਜੋਬ ਦੀ ਸੈਟਿੰਗ ਨਹੀਂ ਕਰ ਸਕਦਾ। ਜੇ ਪੰਦਰਾਂ ਪੰਦਰਾਂ ਦਿਨ ਇੱਧਰ ਉੱਧਰ ਠੇਡੇ ਖਾਂਦਾ ਰਹੂੰਗਾ ਤਾਂ ਫਿਰ ਕਿੱਥੋਂ ਮੈਨੂੰ ਜੋਬ ਮਿਲਣੀ ਆ? ਤੇ ਪੱਕਿਆਂ ਕਿਸੇ ਨੇ ਆਪਣੇ ਘਰ 'ਚ ਰੱਖਣਾ ਨਹੀਂ, ਕਿਉਂਕਿ ਪੰਦਰਾਂ ਦਿਨ ਹੀ ਬੜੀ ਮੁਸ਼ਕਿਲ ਨਾਲ ਰੱਖਦੇ ਨੇ, ਸੋਲ੍ਹਵੇਂ ਦਿਨ ਤਾਂ ਅਸੀਂ ਇਹਨਾਂ ਨੂੰ ਚੁੱਭਣ ਲੱਗ ਜਾਂਦੇ ਹਾਂ। ਸੋਲ੍ਹਵੇਂ ਦਿਨ ਸਵੇਰੇ ਉਠਾ ਕੇ ਕਹਿੰਦੇ ਨੇ ਚਲੋ ਜੀ ਡਿਊਟੀ ਬਦਲ ਗਈ, ਜਾਓ ਇੱਥੋਂ ਦੀ। ਤੇ ਪੱਕਿਆਂ ਨਾ ਨਾਨੀ ਮੈਂ ਆਪਣੇ ਘਰ 'ਚ ਹੀ ਰਹਿ ਸਕਦਾ। ਮੈਂ, ਰੀਆ ਤੇ ਤੁਸੀਂ ਸਾਡੇ ਨਾਲ, ਆਪਾਂ ਤਿੰਨੋਂ ਰਹਿੰਦੇ ਹਾਂ ਮੇਰੇ ਘਰ 'ਚ, ਫੇਰ ਨਾ ਸ਼ਰੀਕਿਆਂ ਨੂੰ ਦਿੱਕਤ ਤੇ ਨਾ ਮਾਮਾ ਮਾਮੀ ਨੂੰ ਦਿੱਕਤ। ਕੀ ਹੋਇਆ ਨਾਨੀ? ਜਦੋਂ ਮੈਂ ਇਹ ਕਿਹਾ ਕਿ ਤੁਸੀਂ ਮੇਰੇ ਨਾਲ ਮੇਰੇ ਘਰੇ ਰਹਿ ਪਓ ਤੇ ਹੱਸੇ ਕਿਉਂ?
ਤੇਰੀ ਗੱਲ ਸੁਣ ਕੇ ਨਾ ਤੇ ਮੈਨੂੰ ਤੇਰੀ ਮਾਂ ਦੀ ਯਾਦ ਆ ਗਈ। ਜਦੋਂ ਮੈਂ ਉੱਧਰ ਜਾਂਦੀ ਸੀ ਨਾ ਤੇ ਤੇਰੀ ਮਾਂ ਕਹਿੰਦੀ ਸੀ ਰਾਤ ਰੁਕ ਜਾ, ਮੈਂ ਰਾਤ ਨਹੀਂ ਰੁਕਦੀ ਹੁੰਦੀ ਸੀ। ਜੇ ਅੱਜ ਮੇਰਾ ਉੱਧਰ ਜਾਣ ਨੂੰ ਦਿਲ ਕਰਦਾ ਪਿਆ ਤੇ ਤੇਰੀ ਮਾਂ ਨਹੀਂ ਹੈਗੀ।